ਉੱਥੇ ਸਾਰੀਆਂ ਸੜਕਾਂ ਟੁੱਟੀਆਂ ਹੋਈਆਂ। ਇੱਥੇ ਤੱਕ ਕਿ ਇੱਕ ਬੀਬੀ ਮੈਨੂੰ ਕਹਿੰਦੀ ਆਦਮਪੁਰ ਏਰੀਏ ਦੀ, ਕਹਿੰਦੀ ਜੀ ਸਾਡੇ ਤਾਂ ਕੋਈ ਰਿਸ਼ਤੇਦਾਰ ਵੀ ਨਹੀਂ ਆਉਂਦਾ ਵੀ ਸੜਕਾਂ ਇੰਨੀਆਂ ਟੁੱਟੀਆਂ ਹੋਈਆਂ। ਮੈਂ ਕਿਹਾ ਬੀਬੀ ਜੀ, ਜੇ ਆਹੀ ਹਾਲ ਰਿਹਾ ਨਾ, ਰਿਸ਼ਤੇਦਾਰ ਤਾਂ ਕਿਆ, ਤੁਹਾਡੇ ਮੁੰਡਿਆਂ ਨੂੰ ਰਿਸ਼ਤੇ ਹੋਣੇ ਬੰਦ ਹੋ ਜਾਣੇ। ਮੈਂ ਇਹ ਕਿਹਾ ਲੋਕਾਂ ਨੂੰ ਕਿ ਜਾਂ ਮੈਂ ਰਹੂੰਗਾ ਜਾਂ ਚਿੱਟਾ ਰਹੂਗਾ, ਦੋਨੋਂ ਚੀਜ਼ਾਂ ਨਹੀਂ ਰਹਿ ਸਕਦੀਆਂ। ਇਹ ਮਾਫੀਆ ਨੂੰ ਜੜ੍ਹ ਤੇ ਪੱਟਾਂਗਾ ਇੱਥੋਂ। ਇੱਥੇ ਦੜਾ ਸੱਟਾ ਚੱਲਦਾ, ਇੱਥੇ ਲਾਟਰੀਆਂ ਦਾ ਸਿਸਟਮ ਚੱਲਦਾ, ਜਿੰਨੀਆਂ ਕੁਰੀਤੀਆਂ ਸਾਰੀਆਂ ਇਹ ਆਮ ਆਦਮੀ ਪਾਰਟੀ ਤੋਂ ਜਾਂ ਜਿਹੜੇ ਇਹਨਾਂ 'ਚੋਂ ਹੁਣ ਚਲੇ ਗਏ ਸ਼ੀਤਲ ਅੰਗੁਰਾਲ ਤੇ ਰਿੰਕੂ, ਇਹਨਾਂ ਨੇ ਇੱਥੇ ਫੈਲਾਈਆਂ ਹੋਈਆਂ।
ਦੇਸ਼ ਦੇ ਪ੍ਰਧਾਨ ਮੰਤਰੀ ਕਹਿੰਦੇ ਆ ਕਿ ਅਬ ਕੀ ਬਾਰ 400 ਪਾਰ।
400 ਪਾਰ ਹੀ ਹੋਣਾ, ਲੇਕਿਨ 400 ਤੋਂ ਪਾਰ ਵਾਲੀਆਂ ਹੀ ਬੀਜੇਪੀ ਨੂੰ ਮਿਲਣੀਆਂ, 400 ਤੱਕ ਨਹੀਂ ਮਿਲਣੀ।
ਪੋਸਟਾਂ ਪੈ ਰਹੀਆਂ ਕਿ ਜਲੰਧਰ ਸ਼ਹਿਰ ਚੰਨੀ ਦੀ ਲਹਿਰ, ਕਿ ਗਰਾਊਂਡ ਦੇ ਉੱਪਰ ਚੰਨੀ ਦੀ ਲਹਿਰ ਹੈ?
ਇੱਕ ਗੀਤ ਬਣ ਗਿਆ ਕਿ ਦਲ ਬਦਲੂ ਲੋਕਾਂ ਨੂੰ ਸੁਰਤ ਲਿਆਉਣੀ ਹੈ ਬੀਬੀ, ਇਸ ਵਾਰ ਮੈਂ ਵੋਟ ਚੰਨੀ ਨੂੰ ਪਾਉਣੀ ਹੈ ਬੀਬੀ। ਇਹ ਜਿਹੜੇ ਹੈ ਦਲ ਬਦਲੂ ਲੋਕ ਹੈ, ਜਿਹੜੇ ਬਾਰ-ਬਾਰ ਆਪਣਾ ਦਲ ਬਦਲਦੇ ਹੈ, ਲੋਕ ਇਹਨਾਂ ਤੋਂ ਛੁਟਕਾਰਾ ਪਾਉਣਾ ਚਾਹੁੰਦੇ, ਇਹਨਾਂ ਨੂੰ ਸਬਕ ਸਿਖਾਉਣਾ ਚਾਹੁੰਦੇ। 10 ਸਾਲ ਮੋਦੀ ਜੀ ਇੱਥੇ ਸੀਗੇ, 10 ਸਾਲ 'ਚ ਕਿਉਂ ਨਹੀਂ ਜਲੰਧਰ ਦਿਖਿਆ ਉਹਨਾਂ ਨੂੰ, ਕਿਉਂ ਨਹੀਂ ਪੰਜਾਬ ਦਿਖਿਆ? ਇੱਕ ਵੀ ਕੋਈ ਕੰਮ ਉਹ ਜਲੰਧਰ ਦਾ ਜਾਂ ਪੰਜਾਬ ਦਾ ਗਿਣਾ ਦੇਣ ਜਿਹੜਾ ਮੋਦੀ ਸਾਹਿਬ ਨੇ ਪੰਜਾਬ ਵਾਸਤੇ ਜਾਂ ਖਾਸ ਤੌਰ 'ਤੇ ਜਲੰਧਰ ਵਾਸਤੇ ਕੀਤਾ ਹੋਵੇ।
ਅਸੀਂ ਤਾਂ ਗਰਾਊਂਡ ਤੇ ਜਾ ਰਹੇ ਹਾਂ, ਦੇਖੋ ਸਾਰੇ ਪਾਸੇ ਖੁਸ਼ੀਆਂ ਖੁਸ਼ੀਆਂ ਹੋ ਰਹੀਆਂ ਨੇ, ਸਾਰੇ ਲੋਕ ਕਹਿ ਰਹੇ ਆ ਕਿ ਜੀ ਬਹੁਤ ਵਧੀਆ ਕੰਮ ਕਰਤਾ। ਇਸ ਤਰ੍ਹਾਂ ਦਾ ਕਲੇਮ ਭਗਵੰਤ ਮਾਨ ਵੀ ਕਰਦੇ ਆ, ਆਮ ਆਦਮੀ ਪਾਰਟੀ ਵੀ ਕਰਦੀ ਹੈ।
ਤਾਂ ਕਰਿਆ ਕਿਆ? ਕਿਹੜੇ ਪਿੰਡ ਨੂੰ ਗ੍ਰਾਂਟ ਦਿੱਤੀ ਹੈ? ਮੈਂ ਕਿਹੜਾ ਸਕੂਲ ਲਿਆਏ ਇੱਥੇ, ਕਿਹੜਾ ਕਾਲਜ ਖੋਲ੍ਹਿਆ ਇਹਨਾਂ ਨੇ, ਕਿਹੜੀ ਯੂਨੀਵਰਸਿਟੀ ਖੋਲ੍ਹੀ, ਕਿਹੜਾ ਹਸਪਤਾਲ ਇੱਥੇ ਲਿਆਂਦਾ ਇਹਨਾਂ ਨੇ? ਮੌਸਮ ਵਾਂਗੂ ਬਦਲਦੇ ਆ ਦੂਸਰੇ ਕੈਂਡੀਡੇਟ, ਇਸ ਕਰਕੇ ਲੋਕ ਮੈਨੂੰ ਪਸੰਦ ਕਰ ਰਹੇ। ਬੀਬੀ ਜਗੀਰ ਕੌਰ ਜੀ ਮੈਨੂੰ ਜਦੋਂ ਮਿਲੇ, ਉਹ ਇੱਕ ਧਾਰਮਿਕ ਸ਼ਖਸੀਅਤ ਹੈ, SGPC ਦੇ ਪ੍ਰਧਾਨ ਰਹੇ ਹੈ, ਮੇਰਾ ਉਹਨਾਂ ਦਾ, ਮੇਰੇ ਤੋਂ ਵੱਡੇ ਵੀ ਹੈ, ਮੇਰਾ ਫਰਜ਼ ਬਣਦਾ ਸੀ ਮੈਂ ਉਹਨਾਂ ਦਾ ਸਤਿਕਾਰ ਕਰਾਂ। ਮੈਂ ਉਹਨਾਂ ਦੇ ਝੁੱਕ ਕੇ ਉਹਨਾਂ ਦੇ ਹੱਥਾਂ ਨੂੰ ਆਪਣੇ ਮੱਥੇ ਨਾਲ ਲਗਾਇਆ ਅਤੇ ਉਹਨਾਂ ਨੂੰ ਸਤਿਕਾਰ ਦਿੱਤਾ।
2024 ਦੀ ਲੋਕ ਸਭਾ ਚੋਣ ਕਾਫੀ ਦਿਲਚਸਪ ਹੋ ਰਹੀ ਹੈ, ਜਿੱਥੇ ਦੇਸ਼ ਦੇ ਪ੍ਰਧਾਨ ਮੰਤਰੀ ਇੱਕ ਪਾਸੇ ਕਹਿੰਦੇ ਆ ਅਬ ਕੀ ਬਾਰ 400 ਪਾਰ, ਔਰ ਉੱਥੇ ਹੀ ਰਾਹੁਲ ਗਾਂਧੀ ਕਹਿੰਦੇ ਆ ਕਿ ਸੰਜੀਦਾ ਮੁੱਦਿਆਂ ਤੇ ਗੱਲ ਕੀਤੀ ਜਾਵੇ, ਕਹਿੰਦੇ ਜਿਨ੍ਹਾਂ ਮੁੱਦਿਆਂ ਤੇ ਗੱਲ ਹੋ ਹੀ ਨਹੀਂ ਰਹੀ। ਔਰ ਪੰਜਾਬ ਦੇ ਵਿੱਚ ਇੱਕ ਪਾਸੇ ਜਿਵੇਂ ਮੋਦੀ ਹੁਣੀ ਕਹਿੰਦੇ ਆ ਕਿ 400 ਪਾਰ, ਉਸੇ ਤਰ੍ਹਾਂ ਪੰਜਾਬ ਦੇ ਵਿੱਚ ਸੂਬੇ ਦੇ ਮੁੱਖ ਮੰਤਰੀ ਕਹਿੰਦੇ ਆ ਕਿ ਇਸ ਵਾਰ ਪੰਜਾਬ ਬਣੇਗਾ ਹੀਰੋ ਔਰ 13-0, 13 ਕਹਿੰਦੇ ਆਮ ਆਦਮੀ ਪਾਰਟੀ ਦੀਆਂ ਆਉਣਗੀਆਂ, ਬਾਕੀ ਸਾਰੀਆਂ ਜ਼ੀਰੋ, ਇਸ ਤਰ੍ਹਾਂ ਦੀ ਗੱਲ ਕਹਿ ਰਹੇ। ਪਰ ਹਾਲਾਤ ਗਰਾਊਂਡ ਦੇ ਕੀ ਹੈ, ਇਸ ਨੂੰ ਲੈ ਕੇ ਵੀ ਲਗਾਤਾਰ ਚਰਚਾ ਵੀ ਕਰ ਰਹੇ ਸੀ। ਔਰ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਤੇ ਜਲੰਧਰ ਤੋਂ ਕਾਂਗਰਸ ਦੇ ਉਮੀਦਵਾਰ ਚਰਨਜੀਤ ਸਿੰਘ ਚੰਨੀ ਸਾਡੇ ਨਾਲ ਨੇ, ਗੱਲਬਾਤ ਉਹਨਾਂ ਦੇ ਨਾਲ ਕਰਾਂਗੇ ਕਿ ਉਹਨਾਂ ਦੀ ਕੰਪੇਨਿੰਗ ਕਿਸ ਤਰੀਕੇ ਦੇ ਨਾਲ ਚੱਲ ਰਹੀ ਹੈ, ਲੋਕ ਉਹਨਾਂ ਨੂੰ ਕੀ ਕਹਿ ਰਹੇ ਆ, ਕਿਉਂਕਿ ਸਵੇਰ ਤੋਂ ਸ਼ਾਮ ਤੱਕ ਚਰਨਜੀਤ ਸਿੰਘ ਚੰਨੀ ਲੋਕਾਂ ਦੇ ਵਿੱਚ ਜਾ ਰਹੇ ਆ। ਚੰਨੀ ਸਾਹਿਬ, ਬਹੁਤ ਬਹੁਤ ਸਵਾਗਤ ਹੈ pro punjab tv.
ਸਤਿ ਸ੍ਰੀ ਅਕਾਲ ਜੀ, ਬੜਾ ਧੰਨਵਾਦ।
ਸਰ, ਕਿਸ ਤਰ੍ਹਾਂ ਦਾ ਰਿਸਪਾਂਸ ਔਰ ਗਰਾਊਂਡ ਦੇ ਉੱਪਰ ਤੁਸੀਂ ਜਾ ਰਹੇ ਹੋ? ਜਿਵੇਂ ਪਹਿਲਾਂ ਮੈਂ ਜ਼ਿਕਰ ਕੀਤਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਕਹਿੰਦੇ ਆ ਕਿ ਅਬ ਕੀ ਬਾਰ 400 ਪਾਰ, ਉਦਾਂ ਹੀ ਸੂਬੇ ਦੇ ਮੁੱਖ ਮੰਤਰੀ ਵੀ ਕਹਿੰਦੇ ਆ ਕਿ ਇਸ ਵਾਰ 13-0, ਕਹਿੰਦੇ ਪੰਜਾਬ ਬਣੇਗਾ ਹੀਰੋ, ਆਮ ਆਦਮੀ ਪਾਰਟੀ ਦੀਆਂ 13 ਆਉਣਗੀਆਂ।
ਇਸ ਤਰ੍ਹਾਂ ਕਿ 400 ਪਾਰ ਹੀ ਹੋਣਾ, ਲੇਕਿਨ 400 ਤੋਂ ਪਾਰ ਵਾਲੀਆਂ ਹੀ ਬੀਜੇਪੀ ਨੂੰ ਮਿਲਣੀਆਂ, 400 ਤੱਕ ਨਹੀਂ ਮਿਲਣੀ। ਇਸੇ ਤਰ੍ਹਾਂ 13-0 ਹੀ ਹੋਏਗਾ, ਲੇਕਿਨ 0 ਆਮ ਆਦਮੀ ਪਾਰਟੀ ਦੀ ਹੋਏਗੀ। ਬਹੁਤ ਵੱਡਾ ਹੁੰਗਾਰਾ ਲੋਕਾਂ ਦੇ ਵੱਲੋਂ ਮਿਲ ਰਿਹਾ, ਬਹੁਤ ਉਤਸ਼ਾਹ ਹੈ ਲੋਕਾਂ ਦੇ ਵਿੱਚ। ਲੋਕ ਆਪ ਮੁਹਾਰੇ ਬੁਲਾ ਬੁਲਾ ਕੇ ਮੀਟਿੰਗਾਂ ਕਰ ਰਹੇ ਹੈ। ਮੇਰੀ ਇਲੈਕਸ਼ਨ ਲੋਕ ਚਲਾ ਰਹੇ ਹੈ, ਮੈਂ ਨਹੀਂ ਚਲਾ ਰਿਹਾ। ਲੋਕਾਂ ਵੱਲੋਂ ਹੀ ਸਭ ਕੁਝ ਕੀਤਾ ਜਾ ਰਿਹਾ, ਮੈਂ ਤਾਂ ਸਿਰਫ ਜਾ ਕੇ ਬੋਲਦਾ।
ਇਸ ਚੀਜ਼ ਨੂੰ ਲੈ ਕੇ ਸਾਰੇ ਆਪੋ ਆਪਣਾ ਕਲੇਮ ਕਰ ਰਹੇ। ਜਿਸ ਜਗ੍ਹਾ ਤੋਂ ਤੁਸੀਂ ਇਲੈਕਸ਼ਨ ਲੜ ਰਹੇ ਹੋ, ਦਲਿਤ ਭਾਈਚਾਰਾ ਬਹੁਤ ਵੱਡੀ ਗਿਣਤੀ ਦੇ ਵਿੱਚ ਆ ਔਰ ਇੱਥੋਂ ਤੁਸੀਂ ਵੀ ਦਲਿਤ ਭਾਈਚਾਰੇ ਦਾ ਇੱਕ ਵੱਡਾ ਚਿਹਰਾ ਔਰ ਦਲਿਤ ਭਾਈਚਾਰੇ ਦਾ ਖਾਸ ਤੌਰ ਤੇ, ਕਿਉਂਕਿ ਤੁਸੀਂ ਸੀਐਮ ਵੀ ਰਹੇ ਹੋ, ਔਰ ਤੁਹਾਨੂੰ ਕੀ ਲੱਗਦਾ ਕਿ ਸਾਰੇ ਆਪੋ ਆਪਣਾ ਕਲੇਮ ਕਰਦੇ ਕਿ ਅਸੀਂ ਦਲਿਤ ਭਾਈਚਾਰੇ ਦਾ ਚਿਹਰਾ, ਅਸੀਂ ਦਲਿਤ ਭਾਈਚਾਰੇ ਦਾ ਚਿਹਰਾ, ਕੀ ਚਰਨਜੀਤ ਸਿੰਘ ਚੰਨੀ ਨੂੰ ਜਲੰਧਰ ਦੇ ਲੋਕ ਆਪਦੇ ਅਗਵਾਈ ਕਰਨ ਵਾਲੇ ਦੇ ਤੌਰ ਤੇ ਐਕਸੈਪਟ ਕਰਨਗੇ?
ਮੈਨੂੰ ਹਰ ਵਰਗ ਦੀ ਵੋਟ ਮਿਲ ਰਹੀ ਹੈ ਅਤੇ ਹਰ ਵਰਗ ਦੀ ਸਪੋਰਟ ਮਿਲ ਰਹੀ ਹੈ। ਕਿਸਾਨਾਂ ਦਾ ਜਦੋਂ ਕੰਮ ਸੀ ਤਾਂ ਮੈਂ ਕਿਸਾਨਾਂ ਦੇ ਨਾਲ ਖੜ੍ਹਿਆ ਸੀ। ਇਹ ਗੱਲ ਨੂੰ ਲੋਕ ਮੈਨੂੰ ਯਾਦ ਕਰਾਉਂਦੇ ਹੈ ਕਿ ਜਦੋਂ ਮੋਦੀ ਜੀ ਫਿਰੋਜ਼ਪੁਰ ਆਏ ਤਾਂ ਤੁਸੀਂ ਕਿਸਾਨਾਂ ਦੇ ਨਾਲ ਖੜ੍ਹੇ ਸੀ, ਅਤੇ ਆਮ ਆਦਮੀ ਪਾਰਟੀ ਨੇ ਕਿਸਾਨਾਂ ਦਾ ਬਹੁਤ ਨੁਕਸਾਨ ਕੀਤਾ ਹੈ। ਹੁਣੇ ਹਰਿਆਣੇ ਦੇ ਵਿੱਚ ਬੀਜੇਪੀ ਨੇ ਹਰਿਆਣੇ 'ਚੋਂ ਆ ਕੇ ਸਰਕਾਰ ਨੇ ਇੱਥੇ ਸਾਡੇ ਕਿਸਾਨ ਨੂੰ ਮਾਰਿਆ, ਅੱਥਰੂ ਗੈਸ ਛੱਡੇ, ਲੇਕਿਨ ਭਗਵੰਤ ਮਾਨ ਦੀ ਸਰਕਾਰ ਨੇ ਉਹਨਾਂ 'ਤੇ ਕੋਈ ਕਾਰਵਾਈ ਨਹੀਂ ਕੀਤੀ। ਕੋਈ ਮੁਆਵਜ਼ਾ ਇਸ ਝਾੜੂ ਦੀ ਸਰਕਾਰ ਨੇ ਪਿਛਲੇ ਸਮੇਂ ਦੇ ਵਿੱਚ 2 ਸਾਲਾਂ ਦੇ ਵਿੱਚ ਕਿਸੇ ਕਿਸਾਨ ਨੂੰ ਦਿੱਤਾ ਨਹੀਂ। ਅਤੇ ਮੈਂ ਜਦੋਂ ਮੁੱਖ ਮੰਤਰੀ ਸੀ ਤਾਂ ਕਿਸਾਨਾਂ ਨੂੰ ਮੈਂ 17,000 ਰੁਪਈਏ ਦੇ ਉੱਪਰ 1,700 ਰੁਪਈਆ, 18,700 ਮੁਆਵਜ਼ਾ ਦਿੱਤਾ, ਜਦ ਕਿ ਪਹਿਲਾਂ 12,000 ਸੀ। ਸੋ ਇਸ ਕਰਕੇ ਕਿਸਾਨ ਵੀ ਵੋਟ ਪਾ ਰਿਹਾ, ਸ਼ਹਿਰੀ ਲੋਕ ਮੈਨੂੰ ਪਸੰਦ ਕਰ ਰਹੇ ਹੈ, ਕਿਉਂਕਿ ਬਾਕੀ ਦੇ ਕੈਂਡੀਡੇਟ ਆ ਜਿਹੜੇ ਉਹ ਕਈ ਕੰਧਾਂ ਟੱਪ ਚੁੱਕੇ ਆ, ਕਈ ਘਰ ਪਾਰ ਕਰਕੇ ਉਹ ਮਤਲਬ ਮੌਸਮ ਵਾਂਗੂ ਬਦਲਦੇ ਆ ਦੂਸਰੇ ਕੈਂਡੀਡੇਟ। ਇਸ ਕਰਕੇ ਲੋਕ ਮੈਨੂੰ ਪਸੰਦ ਕਰ ਰਹੇ। ਜਦੋਂ ਮੈਂ ਮੁੱਖ ਮੰਤਰੀ ਬਣਿਆ ਤਾਂ ਇਸ ਏਰੀਏ ਦੇ ਵਿੱਚ ਲੋਕਾਂ ਨੇ ਘਿਓ ਦੇ ਦੀਵੇ ਬਾਲੇ, ਲੱਡੂ ਵੰਡੇ, ਪਟਾਕੇ ਚਲਾਏ। ਉਸ ਗੱਲ ਨੂੰ ਮੈਂ ਵੀ ਉਸ ਗੱਲ ਨੂੰ ਅਸੈਪਟ ਕਰਕੇ, ਖੁਸ਼ੀ ਨੂੰ ਲੋਕਾਂ ਦੀ ਨੂੰ ਮੰਨ ਕੇ ਇਸ ਹਲਕੇ 'ਚ ਵੱਡੇ ਕੰਮ ਕੀਤੇ, ਜਿਹਦੇ 'ਚ ਡੇਰਾ ਬੱਲਾ ਨੂੰ ਮੈਂ 25 ਕਰੋੜ ਰੁਪਏ ਦਾ ਚੈੱਕ ਦੇ ਕੇ ਆਇਆ ਸੀ। ਖਾਟੀ ਮੰਦਰ ਹੈ ਭਗਵਾਨ ਪਰਸੂਰਾਮ ਜੀ ਦਾ ਫਗਵਾੜੇ 'ਚ, ਉਹਨੂੰ 10 ਕਰੋੜ ਰੁਪਏ ਦਿੱਤੇ ਸੀ। ਭਗਵਾਨ ਵਿਸ਼ਵਕਰਮਾ ਜੀ ਦਾ ਮੰਦਰ ਹੈ ਇੱਥੇ ਫਗਵਾੜੇ 'ਚ, ਉਹਨਾਂ ਨੂੰ 2 ਕਰੋੜ ਰੁਪਏ ਦਿੱਤੇ। ਆਦਮਪੁਰ 'ਚ ਮੈਂ ਇੱਕ ਕਾਂਸ਼ੀ ਰਾਮ ਜੀ ਦੇ ਨਾਮ 'ਤੇ ਕਾਲਜ ਖੋਲ੍ਹਣ ਦਾ ਐਲਾਨ ਕਰਕੇ ਮਨਜ਼ੂਰ ਕਰਕੇ ਗਿਆ, ਜਿਹੜਾ ਕਿ ਹੁਣ ਬਣਨ ਲੱਗੇਗਾ ਅਤੇ ਉਹਨੂੰ ਜ਼ਮੀਨ ਦੇ ਤੀ ਹੈ। ਸੋ ਇਸ ਤਰ੍ਹਾਂ ਦੇ ਇੱਥੇ ਬਹੁਤ ਕੰਮ ਪਹਿਲਾਂ ਕੀਤੇ ਸੀ, ਲੋਕ ਉਹਨਾਂ ਨੂੰ ਵੀ ਮਾਣ ਕਰ ਰਹੇ ਹੈ। ਮੈਂ ਲੋਕਾਂ ਦੇ ਪਿਛਲੇ ਇੱਥੇ ਸੁਸਾਇਟੀਆਂ ਦੇ ਕਰਜ਼ੇ ਖੜ੍ਹੇ ਸੀ ਗਰੀਬ ਲੋਕਾਂ ਦੇ, ਉਹਨਾਂ ਨੂੰ ਮਾਫ ਕੀਤਾ। ਅੱਜ ਵੀ ਪਿਛਲੀ ਮੀਟਿੰਗ 'ਚ ਮੈਨੂੰ ਲੋਕ ਯਾਦ ਕਰਾ ਰਹੇ ਸੀ। ਲੋਕਾਂ ਦਾ ਬਿਜਲੀ ਦਾ ਬਕਾਇਆ ਮਾਫ ਹੋਇਆ ਸੀ, ਲੋਕਾਂ ਦਾ ਪਾਣੀ ਦਾ ਬਕਾਇਆ ਮਾਫ ਹੋਇਆ ਸੀ, ਲੋਕਾਂ ਦੇ ਪਿੰਡਾਂ ਦੀਆਂ ਜਿਹੜੀਆਂ ਪਾਣੀ ਦੀਆਂ ਟੈਂਕੀਆਂ, ਉਹਨਾਂ ਜਿਹੜੀ ਮੋਟਰ ਲੱਗੀ ਵੀ ਆ, ਉਹਦਾ ਬਿੱਲ ਪੁਰਾਣੇ ਬਕਾਏ ਮਾਫ ਕਰਕੇ ਅੱਗੇ ਨੂੰ ਮੈਂ ਬੰਦ ਕਰ ਦਿੱਤਾ ਸੀ। ਪੈਟਰੋਲ ਸਸਤਾ ਕੀਤਾ ਸੀ, ਡੀਜ਼ਲ ਸਸਤਾ ਕੀਤਾ ਸੀ। ਇਹਨਾਂ ਗੱਲਾਂ ਨੂੰ ਲੋਕ ਅੱਜ ਇੱਥੇ ਯਾਦ ਕਰ ਰਹੇ ਆ ਅਤੇ ਵੱਡੀ ਗਿਣਤੀ ਦੇ ਨਾਲ ਅਸੀਂ ਪਰਮਾਤਮਾ ਕਰੇਗਾ ਜਿੱਤਣ ਜਾ ਰਹੇ ਹਾਂ।
ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਬਿਜਲੀ ਪਾਣੀ ਦੇ ਬਿੱਲ ਫ੍ਰੀ ਕੀਤੇ, ਆਮ ਆਦਮੀ ਪਾਰਟੀ ਕਹਿੰਦੀ ਸਾਨੂੰ ਸਭ ਤੋਂ ਵੱਡੀ ਐਡਵਾਂਟੇਜ ਹੀ ਇਸ ਚੀਜ਼ ਦੀ ਮਿਲਣੀ ਹੈ, ਕਹਿੰਦੇ ਕਿ ਅਸੀਂ ਬਿੱਲ ਮਾਫ ਕਰ ਦਿੱਤੇ ਔਰ ਇਸ ਦਾ ਕਹਿੰਦੇ ਸਭ ਤੋਂ ਵੱਧ ਫਾਇਦਾ ਜਿਹੜਾ ਉਹ ਗਰੀਬ ਤਬਕੇ ਨੂੰ ਮਿਲ ਰਿਹਾ। ਤੁਹਾਨੂੰ ਲੱਗਦੀ ਗਰਾਊਂਡ ਦੇ ਉੱਪਰ ਇਹ ਗੱਲ ਕਿ ਇਸ ਚੀਜ਼ ਦਾ ਅਸਰ ਹੈਗਾ?
ਲੋਕਾਂ ਦੇ ਫੇਰ ਉਨੇ ਉਨੇ ਹੀ ਬਕਾਏ ਹੋ ਗਏ ਹੈ। ਇਹ ਤਾਂ ਐਸੀ ਕਰ ਗਏ ਸੀ ਇਹ ਕੰਮ ਜਿਹੜਾ ਫ੍ਰੀ ਬਿਜਲੀ ਵਾਲਾ, ਇਹਨਾਂ ਨੇ ਤਾਂ 301 ਕਰਤਾ। ਜੇ 301 ਹੋ ਜਾਏਗਾ ਤਾਂ ਫਿਰ 300 ਦਾ ਹੀ ਬਿੱਲ ਆ ਜਾਂਦਾ। ਇਸ ਦੇ ਨਾਲ ਫਿਰ 2-4 ਵਾਰ ਸਾਲ ਦੇ ਵਿੱਚ ਬਿੱਲ ਆ ਜਾਂਦਾ ਅਗਲੇ ਦਾ ਅਤੇ ਉਹਨੂੰ ਸਾਰੇ ਪੈਸੇ ਭਰਨੇ ਪੈ ਜਾਂਦੇ ਅਤੇ ਸਾਲ ਦੇ ਪੈਸੇ ਲੈ ਲੈਂਦੇ 2-4 ਵਾਰ 'ਚ। ਲੇਕਿਨ ਇਸ ਦਾ ਕੋਈ ਇਹਨਾਂ ਨੂੰ ਫਾਇਦਾ ਨਹੀਂ ਹੋਣਾ, ਕਿਉਂਕਿ ਇਹ ਐਸੀ ਕੰਮ ਕਰਕੇ ਗਏ ਸੀ। ਇਸੇ ਕਰਕੇ ਲੋਕ ਅੱਜ ਮੈਨੂੰ ਇੱਥੇ ਅਪਣਾ ਰਹੇ ਆ ਕਿ ਮੈਂ ਹਰ ਗਰੀਬ ਦੇ ਨਾਲ ਖੜ੍ਹਿਆ ਅਤੇ ਹਰ ਪੰਜਾਬੀ ਦੇ ਨਾਲ ਖੜ੍ਹਿਆ ਰਿਹਾ।
ਸਰ, ਜਿਹੜੀ ਚੀਜ਼ ਤੁਸੀਂ ਕਹਿ ਰਹੇ ਹੋ ਕਿ ਸਾਨੂੰ 100 ਸਾਲ, ਕਈ ਸਪੀਚਾਂ ਮੈਂ ਤੁਹਾਡੀਆਂ ਸੁਣੀਆਂ, ਤੁਸੀਂ ਕਹਿੰਦੇ ਸੀ ਕਿ ਮੈਨੂੰ 100 ਦਿਨ ਦਾ ਸਮਾਂ ਮਿਲਿਆ, ਜੇ ਸਮਾਂ ਬਹੁਤ ਘੱਟ ਮਿਲਿਆ, ਨਹੀਂ ਤਾਂ ਬਹੁਤ ਸਾਰੇ ਕੰਮ ਕਰਕੇ ਜਾਣੇ ਸੀ। ਕਿਹੜੀਆਂ ਚੀਜ਼ਾਂ ਹੁਣ ਜ਼ਿਹਨ ਦੇ ਵਿੱਚ ਚੱਲਦੀਆਂ ਕਿ ਜੇ ਜਲੰਧਰ ਵਾਸਤੇ ਤੁਸੀਂ ਗਿਣਾ ਰਹੇ ਸੀ ਕਿ ਏਮਸ ਵਰਗਾ ਹਸਪੀਟਲ ਬਣਾਉਣਾ ਹੈ, ਕਿਹੜੀਆਂ ਚੀਜ਼ਾਂ ਜ਼ਿਹਨ ਦੇ ਵਿੱਚ ਚੱਲ ਰਹੀਆਂ ਜਾਂ ਜਿਹੜੀਆਂ ਚੀਜ਼ਾਂ ਤੁਸੀਂ ਲੋਕਾਂ ਨੂੰ ਭਰੋਸਾ ਦਵਾ ਰਹੇ ਹੋ ਕਿ ਜਲੰਧਰ ਵਾਲਿਓ ਮੇਰੇ ਤੇ ਭਰੋਸਾ ਕਰੋ ਔਰ ਵੋਟਾਂ ਪਾਓ ਤਾਂ ਆਹ ਕੰਮ ਕਰ ਦੇਣੇ ਆ ਮੈਂ?
ਇੱਕ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬਹੁਤ ਮਾੜਾ ਕੰਮ ਕੀਤਾ ਕਿ ਅਸੀਂ ਫੌਜੀਆਂ ਨੂੰ ਭਰਤੀ ਕੀਤਾ ਸੀ GOG, ਅਤੇ ਉਹ ਹੁਣ ਇਹਨਾਂ ਨੇ ਕਿਆ ਕੀਤਾ ਕਿ ਉਹ ਫੌਜੀਆਂ ਨੂੰ ਨੌਕਰੀ ਤੋਂ ਕੱਢਤਾ। ਉਹ 57,000 ਫੌਜੀ ਜਵਾਨ ਹੈ ਜਿਨ੍ਹਾਂ ਨੂੰ ਇਹਨਾਂ ਨੇ ਨੌਕਰੀਆਂ ਤੋਂ ਫਾਰਗ ਕਰਤਾ। ਇਸੇ ਤਰ੍ਹਾਂ ਜਿਹੜੀ ਕੇਂਦਰ ਸਰਕਾਰ ਹੈ, ਉਹਨਾਂ ਨੇ ਕਰਤਾ ਕਿ 4 ਸਾਲ ਵਾਸਤੇ ਹੀ ਫੌਜੀ ਭਰਤੀ ਹੋਏਗਾ, ਉਸ ਤੋਂ ਬਾਅਦ ਛੁੱਟੀ ਅਤੇ ਉਸ ਤੋਂ ਬਾਅਦ ਉਹ ਕਿਆ ਕਰੇਗਾ। ਸੋ ਇਹ ਅਗਨੀਵੀਰ ਜਿਹੜੀ ਸਕੀਮ ਲੈ ਕੇ ਆਏ ਆ, ਉਹ ਵੀ ਬਹੁਤ ਮਾੜੀ ਹੈ ਲੋਕ ਨੌਜਵਾਨਾਂ ਵਾਸਤੇ। ਫੌਜੀ ਨੂੰ ਪੂਰੀ ਨੌਕਰੀ ਵਾਸਤੇ ਭਰਤੀ ਕਰਨਾ ਚਾਹੀਦਾ, ਇਹ 4 ਮਹੀਨੇ ਵਾਸਤੇ ਨਹੀਂ। ਅਤੇ ਜਿਹੜੇ ਸਾਡੇ ਸ਼ਹੀਦ ਹੋ ਜਾਂਦੇ ਆ ਫੌਜੀ, ਉਹਨਾਂ ਦੀ ਹੁਣ ਉਸ ਤਰੀਕੇ ਦੇ ਨਾਲ ਜਿਸ ਤਰ੍ਹਾਂ ਕਾਂਗਰਸ ਵੇਲੇ ਉਹਨਾਂ ਨੂੰ ਮਿਲਦੇ ਸੀ ਪੈਸੇ ਜਾਂ ਉਹਨਾਂ ਦੀ ਸਪੋਰਟ ਦੇ ਵਿੱਚ ਖੜ੍ਹਦੇ ਸੀਆਂ ਸਰਕਾਰਾਂ, ਉਨੀਆਂ ਅੱਜ ਦੀ ਸਰਕਾਰ ਨਹੀਂ ਖੜ੍ਹ ਰਹੀ। ਅਸੀਂ ਫੌਜੀਆਂ ਦੇ ਨਾਲ ਖੜ੍ਹੇ ਹਾਂ, ਫੌਜੀਆਂ ਦੇ ਨਾਲ ਫੌਜੀ ਸਾਡਾ ਮਾਣ ਹੈ। ਜਿਹੜੇ ਸ਼ਹੀਦ ਹੋ ਕੇ ਆਉਂਦੇ ਆ, ਉਹ ਸਾਡੇ ਵਾਸਤੇ ਕੁਰਬਾਨ ਹੋ ਕੇ ਆਉਂਦੇ ਆ। ਉਹਨਾਂ ਦੇ ਅਸੀਂ ਵਾਰੇ ਵਾਰੇ ਜਾਂਦੇ ਆ, ਅਸੀਂ ਉਹਨਾਂ ਦੇ ਨਾਲ ਪਰਿਵਾਰਾਂ ਦੇ ਨਾਲ ਖੜ੍ਹਦੇ ਹਾਂ। ਤੁਸੀਂ ਜਿਹੜਾ ਮੈਨੂੰ ਪੁੱਛਿਆ ਕਿ ਜੀ ਕਿਆ ਅਸੀਂ ਹੋਰ ਕਰਨਾ, ਦੇਖੋ ਇੱਥੇ ਨਸ਼ੇ ਦੀ ਭਰਮਾਰ ਇੰਨੀ ਜ਼ਿਆਦਾ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਆ ਕੇ ਇੱਥੇ ਘਰ ਘਰ ਦੇ ਵਿੱਚ ਨਸ਼ਾ ਕਰਤਾ ਹੈ। ਇੱਥੇ ਦੜਾ ਸੱਟਾ ਚੱਲਦਾ, ਇੱਥੇ ਲਾਟਰੀਆਂ ਦਾ ਸਿਸਟਮ ਚੱਲਦਾ। ਜਿੰਨੀਆਂ ਕੁਰੀਤੀਆਂ ਸਾਰੀਆਂ ਇਹ ਆਮ ਆਦਮੀ ਪਾਰਟੀ ਤੋਂ ਜਾਂ ਜਿਹੜੇ ਇਹਨਾਂ 'ਚੋਂ ਹੁਣ ਚਲੇ ਗਏ ਸ਼ੀਤਲ ਅੰਗੁਰਾਲ ਅਤੇ ਰਿੰਕੂ, ਇਹਨਾਂ ਨੇ ਇੱਥੇ ਫੈਲਾਈਆਂ ਹੋਈਆਂ। ਇੱਕ ਤਾਂ ਮੈਂ ਇਹ ਕਿਹਾ ਲੋਕਾਂ ਨੂੰ ਕਿ ਜਾਂ ਮੈਂ ਰਹੂੰਗਾ ਜਾਂ ਚਿੱਟਾ ਰਹੂਗਾ, ਦੋਨੋਂ ਚੀਜ਼ਾਂ ਨਹੀਂ ਰਹਿ ਸਕਦੀਆਂ। ਇਹ ਮਾਫੀਆ ਨੂੰ ਜੜ੍ਹ 'ਤੇ ਪੱਟਾਂਗਾ ਇੱਥੋਂ। ਦੂਸਰਾ, ਇੱਥੇ ਜ਼ਰੂਰਤ ਹੈ ਇੱਕ ਚੰਗੀ ਯੂਨੀਵਰਸਿਟੀ ਦੀ, ਜਿਹੜੀ ਸਰਕਾਰੀ ਹੋਵੇ, ਜਿਹਦੇ 'ਚ ਸਸਤੀ ਪੜ੍ਹਾਈ ਮਿਲੇ, ਉਹ ਲਿਆਉਣੀ ਹੈ। ਇੱਥੇ ਕਾਲਜ ਖੁਲ੍ਹਾਉਣੇ ਹੈ ਜਿਹੜੇ ਸਰਕਾਰੀ ਹੋਵੇ, ਜਿਨ੍ਹਾਂ 'ਚ ਅੱਛੀ ਪੜ੍ਹਾਈ ਹੋਵੇ। ਇੱਥੇ ਨੌਕਰੀਆਂ, ਇੱਥੇ ਰੁਜ਼ਗਾਰ ਦੇ ਸਾਧਨ ਪੈਦਾ ਕਰਨੇ। ਇੰਡਸਟਰੀ ਇੱਥੇ ਬਿਲਕੁਲ ਖਤਮ ਹੋ ਚੁੱਕੀ ਹੈ, ਇਸ ਨੂੰ ਰਿਵਾਈਵ ਕਰਨਾ। ਸੋ ਇਹ ਇਸ ਤਰ੍ਹਾਂ ਦੇ ਬਹੁਤ ਕੰਮ ਹੈ ਜਿਹੜੇ ਇੱਥੇ ਕਰਨ ਵਾਲੇ ਯਾਰ। ਮੈਂ ਆਉਣ ਵਾਲੇ ਦਿਨਾਂ 'ਚ ਪਰਮਾਤਮਾ ਨੇ ਮੌਕਾ ਦਿੱਤਾ, ਲੋਕਾਂ ਨੇ ਮੌਕਾ ਦਿੱਤਾ ਤਾਂ ਕਰਾਂਗਾ।
ਤੁਸੀਂ ਸ਼ਹਿਰਾਂ 'ਚ ਵੀ ਜਾ ਰਹੇ ਹੋ, ਪਿੰਡਾਂ 'ਚ ਵੀ ਜਾ ਰਹੇ ਹੋ। ਕੱਲ੍ਹ ਮੈਂ ਤੁਹਾਡੀ ਸਪੀਚ ਸੁਣ ਰਿਹਾ ਸੀ, ਤੁਸੀਂ ਬੀਜੇਪੀ ਦੇ ਜੋ ਮੌਜੂਦਾ ਉਮੀਦਵਾਰ ਨੇ ਸੁਸ਼ੀਲ ਰਿੰਕੂ, ਔਰ ਆਮ ਆਦਮੀ ਪਾਰਟੀ ਤੋਂ ਜਿੱਤੇ ਸੀਗੇ ਉਹ, ਖੈਰ ਉਸ ਤੋਂ ਪਹਿਲਾਂ ਤੁਹਾਡੀ ਪਾਰਟੀ ਦੇ ਵਿੱਚ ਸੀਗੇ, ਉਹਨਾਂ ਦੇ ਘਰ ਦੇ ਕੋਲੇ ਸਪੀਚ ਦੇ ਰਹੇ ਸੀ। ਤੁਸੀਂ ਕਹਿ ਰਹੇ ਸੀ ਕਿ ਇੰਨਾ ਇਕੱਠ ਦੇਖ ਕੇ ਮੈਂ ਤਾਂ ਹੈਰਾਨ ਹੋ ਗਿਆ ਕਿ ਭਾਈ ਰਿੰਕੂ ਦੇ ਹਲਕੇ ਦੇ ਵਿੱਚੋਂ ਵੀ ਲੋਕ, ਕੀ ਤੁਹਾਨੂੰ ਉਹ ਜਿਹੜੇ ਲੋਕ ਆ ਉਹ ਵਾਕਈ ਕੁਛ ਤਾਂ ਚਲੋ ਚੋਣ ਰੈਲੀਆਂ ਦੇ ਵਿੱਚ ਆਉਂਦੇ ਆ, ਤੁਹਾਨੂੰ ਵੋਟਰ ਨਜ਼ਰ ਆਉਂਦਾ ਉਹਨਾਂ ਦੇ ਵਿੱਚ ਜਾਂ ਚੋਣ ਰੈਲੀਆਂ ਦੇ ਵਿੱਚ ਆਈ ਹੋਈ ਭੀੜ ਨਜ਼ਰ ਆਉਂਦੀ ਆ?
ਰਿੰਕੂ ਵੈਸਟ ਹਲਕੇ 'ਚ ਰਹਿੰਦਾ ਹੈ, ਸ਼ੀਤਲ ਅੰਗੁਰਾਲ ਉਹਦਾ ਸਪੋਰਟਰ ਹੈ। ਜਿਹੜੇ ਦੋਨੋਂ ਜਾਣੇ ਇਹ ਆਮ ਆਦਮੀ ਛੱਡ ਕੇ ਹੁਣ ਬੀਜੇਪੀ 'ਚ ਗਏ ਹੈ। ਸਭ ਤੋਂ ਵੱਡੀ ਲੀਡ ਸਾਨੂੰ ਵੈਸਟ ਹਲਕੇ 'ਚੋਂ ਮਿਲਣੀ ਹੈ। ਉੱਥੇ ਦੇ ਲੋਕ ਉਹਨੂੰ ਸਮਝਦੇ ਹੈ, ਜਾਣਦੇ ਹੈ, ਇਸ ਕਰਕੇ ਉਹਨੂੰ ਸਭ ਤੋਂ ਜ਼ਿਆਦਾ ਵੋਟਾਂ ਦੇ ਨਾਲ ਹਰਾ ਰਹੇ। ਇਹ ਜਿਹੜਾ ਟੀਨੂ ਹੈ, ਇਹ ਰਹਿੰਦਾ ਤਾਂ ਵੈਸੇ ਜਲੰਧਰ ਹੈ, ਪਰ ਆਦਮਪੁਰ ਤੋਂ ਇਲੈਕਸ਼ਨ ਲੜਦਾ। ਸਭ ਤੋਂ ਵੱਡੀ ਲੀਡ ਸਾਨੂੰ ਉੱਥੋਂ ਵੀ ਆਦਮਪੁਰ 'ਚੋਂ ਆਉਣੀ ਹੈ, ਕਿਉਂਕਿ ਇਹਨਾਂ ਤੋਂ ਲੋਕ ਇੰਨੇ ਤੰਗ ਹੈ ਟੀਨੂ ਤੋਂ। ਉੱਥੇ ਸਾਰੀਆਂ ਸੜਕਾਂ ਟੁੱਟੀਆਂ ਹੋਈਆਂ। ਇੱਥੇ ਤੱਕ ਕਿ ਇੱਕ ਬੀਬੀ ਮੈਨੂੰ ਕਹਿੰਦੀ ਆਦਮਪੁਰ ਏਰੀਏ ਦੀ, ਕਹਿੰਦੀ ਜੀ ਸਾਡੇ ਤਾਂ ਕੋਈ ਰਿਸ਼ਤੇਦਾਰ ਵੀ ਨਹੀਂ ਆਉਂਦਾ ਵੀ ਸੜਕਾਂ ਇੰਨੀਆਂ ਟੁੱਟੀਆਂ ਹੋਈਆਂ। ਮੈਂ ਕਿਹਾ ਬੀਬੀ ਜੀ, ਜੇ ਆਹੀ ਹਾਲ ਰਿਹਾ ਨਾ, ਰਿਸ਼ਤੇਦਾਰ ਤਾਂ ਕਿਆ, ਤੁਹਾਡੇ ਮੁੰਡਿਆਂ ਨੂੰ ਰਿਸ਼ਤੇ ਹੋਣੇ ਬੰਦ ਹੋ ਜਾਣੇ, ਕਿਉਂਕਿ ਉਸ ਏਰੀਏ ਦੀਆਂ, ਕਰਤਾਰਪੁਰ ਏਰੀਏ ਦੀਆਂ, ਜਿੱਥੇ ਦਾ ਇਹਨਾਂ ਦਾ ਮੰਤਰੀ ਆ ਹੁਣ ਝਾੜੂ ਦਾ, ਬਹੁਤ ਬੁਰਾ ਹਾਲ ਸੜਕਾਂ ਦਾ। ਉੱਥੇ ਕੋਈ ਕਿਸੇ ਤਰ੍ਹਾਂ ਦੀ ਵਿਵਸਥਾ ਨਹੀਂ ਹੈ। ਉੱਥੇ ਟੀਨੂ ਨੇ 10 ਸਾਲ MLA ਰਹਿ ਕੇ ਕੁਛ ਵੀ ਨਹੀਂ ਕੀਤਾ। ਜਿਹਦੇ ਉੱਥੇ ਦਾ ਇੱਕ ਪੁਲ ਹੈ, ਓਵਰ ਬ੍ਰਿਜ, ਉਹ ਰੁਕਿਆ ਹੋਇਆ, ਉਹਨੂੰ ਇਹ ਚਲਵਾ ਨਹੀਂ ਸਕੇ, ਬਣਨਾ ਅੱਗੇ ਵਧਾ ਨਹੀਂ ਸਕੇ। ਸੋ ਉੱਥੇ ਤੋਂ ਵੀ ਅਸੀਂ ਸਭ ਤੋਂ ਜ਼ਿਆਦਾ ਵੋਟਾਂ ਪਰ ਜਿੱਤਣਾ। ਅਤੇ ਇਹ ਜਿਹੜੇ ਹੈ ਦਲ ਬਦਲੂ ਲੋਕ ਹੈ, ਜਿਹੜੇ ਵਾਰ-ਵਾਰ ਆਪਣਾ ਦਲ ਬਦਲਦੇ ਹੈ, ਲੋਕ ਇਹਨਾਂ ਤੋਂ ਛੁਟਕਾਰਾ ਪਾਉਣਾ ਚਾਹੁੰਦੇ, ਇਹਨਾਂ ਨੂੰ ਸਬਕ ਸਿਖਾਉਣਾ ਚਾਹੁੰਦੇ। ਇੱਕ ਗੀਤ ਬਣ ਗਿਆ ਕਿ ਦਲ ਬਦਲੂ ਲੋਕਾਂ ਨੂੰ ਸੁਰਤ ਲਿਆਉਣੀ ਹੈ ਬੀਬੀ, ਇਸ ਵਾਰ ਮੈਂ ਵੋਟ ਚੰਨੀ ਨੂੰ ਪਾਉਣੀ ਹੈ ਬੀਬੀ।
ਇਹ ਕਿਹਨੇ ਲਿਖਿਆ ਗਾਣਾ ਕਿ ਆਪ ਹੀ ਤੁਹਾਡੀ ਡਿਜ਼ਾਈਨਿੰਗ ਹੈ?
ਲੋਕਾਂ ਨੇ ਹੀ ਬਣਾ ਲਿਆ ਤੇ ਲੋਕਾਂ ਨੇ, ਹਾਂ, ਇਹ 'ਤੇ ਰੀਲਾਂ ਬਣ ਗਈਆਂ ਇਸ ਗਾਣੇ ਦੀਆਂ।
ਅੱਛਾ, ਰੀਲਾਂ ਬਣ ਰਹੀਆਂ ਇੱਥੇ। ਮੈਂ ਤੁਹਾਡਾ ਪੇਜ ਦੇਖ ਰਿਹਾ ਸੀਗਾ, ਉੱਤੇ ਪੋਸਟਾਂ ਪੈ ਰਹੀਆਂ ਕਿ ਜਲੰਧਰ ਸ਼ਹਿਰ ਚੰਨੀ ਦੀ ਲਹਿਰ, ਕਿ ਗਰਾਊਂਡ ਦੇ ਉੱਪਰ ਚੰਨੀ ਦੀ ਲਹਿਰ ਹੈ?
ਇਹ ਗਰਾਊਂਡ ਉੱਤੇ ਹੈ ਤਾਂ ਹੀ ਲੋਕਾਂ ਨੇ ਇਹ ਨਾਅਰਾ ਦਿੱਤਾ। ਇਹ ਵੀ ਨਾਅਰਾ ਲੋਕਾਂ ਨੇ ਹੀ ਦਿੱਤਾ, ਮੈਂ ਨਹੀਂ ਦਿੱਤਾ। ਅਤੇ ਪਹਿਲਾਂ ਇਹ ਨਾਅਰਾ ਦਿੱਤਾ ਸੀ ਲੋਕਾਂ ਨੇ, ਘਰ ਘਰ ਦੇ ਵਿੱਚ ਚੱਲੀ ਗੱਲ, ਚੰਨੀ ਕਰਦਾ ਮਸਲੇ ਹੱਲ। ਸੋ ਇਹ ਲੋਕ ਹੀ ਮੇਰੀ ਇਲੈਕਸ਼ਨ ਲੜਦੇ, ਉਹੀ ਨਾਅਰੇ ਦਿੰਦੇ ਅਤੇ ਉਹੀ।
ਜਦੋਂ ਤੁਸੀਂ ਸਰ CM ਸੀਗੇ ਉਦੋਂ ਇਹ ਨਾਅਰਾ ਚੱਲਦਾ ਸੀ ਘਰ ਘਰ ਦੇ ਵਿੱਚ ਚੱਲੀ ਗੱਲ ਚੰਨੀ ਕਰਦਾ ਮਸਲੇ ਹੱਲ। ਹੁਣ ਫਿਰ ਪੋਸਟਰਾਂ ਤੇ ਲਿਖੀ ਹੋਈ ਹੈ ਗੱਲ, ਮੈਂ ਦੇਖ ਰਿਹਾ ਸੀ ਰਾਹ ਦੇ ਵਿੱਚ, ਘਰ ਘਰ ਚੱਲੀ ਗੱਲ ਚੰਨੀ ਕਰੇਗਾ ਜਲੰਧਰ ਦੇ ਮਸਲੇ ਹੱਲ।
ਇਸ ਤਰ੍ਹਾਂ ਕਿ ਉਦੋਂ 111 ਕੰਮ ਅਸੀਂ, 111 ਦਿਨ ਦੀ ਸਰਕਾਰ ਰਹੀ, ਹਰ ਰੋਜ਼ ਨਵਾਂ ਕੰਮ ਕਰਦੇ ਸੀ ਅਸੀਂ। ਜਿਵੇਂ ਆਂਗਣਵਾੜੀ ਵਰਕਰ ਹੈ, ਉਹਨਾਂ ਦੀ ਤਨਖਾਹ ਵਧਾਈ, ਆਸ਼ਾ ਵਰਕਰ ਹੈ, ਉਹਨਾਂ ਦੀ ਤਨਖਾਹ ਵਧਾਈ, ਮਿਡ ਡੇ ਮੀਲ ਵਾਲੀਆਂ ਬੀਬੀਆਂ, ਇਹਨਾਂ ਦੀ ਤਨਖਾਹ ਵਧਾਈ, ਪੈਨਸ਼ਨ ਵਧਾਈ, ਬੀਬੀਆਂ ਦੇ ਬੱਸਾਂ ਦੇ ਕਿਰਾਏ ਮਾਫ ਕੀਤੇ। ਇਸ ਤਰ੍ਹਾਂ ਬਹੁਤ ਕੰਮ ਅਸੀਂ ਕੀਤੇ ਜਿਹੜੇ ਹਰ ਰੋਜ਼ ਇੱਕ ਰਾਹਤ ਲੋਕਾਂ ਨੂੰ ਮਿਲਦੀ ਸੀ 111 ਦਿਨਾਂ 'ਚ। ਉਹ ਲੋਕਾਂ ਦੇ ਟਾਈਮ ਹੈ ਜਿਹੜਾ ਵਿਆਹ ਵਾਂਗੂ ਲੰਘਿਆ ਅਤੇ ਉਸ ਕਰਕੇ ਅੱਜ ਲੋਕ ਫਿਰ ਤੋਂ, ਉਸ ਟਾਈਮ ਠੀਕ ਹੈ ਕਿ ਇੱਕ ਬਦਲਾਵ ਸੀਗਾ, ਉਹ ਬਦਲਾਵ ਦੇ ਚੱਕਰ ਦੇ ਵਿੱਚ ਲੋਕ ਫਸ ਗਏ, ਅੱਜ ਪਛਤਾ ਰਹੇ ਹੈ, ਲੇਕਿਨ ਅੱਜ ਉਹਨਾਂ ਕੰਮਾਂ ਨੂੰ ਯਾਦ ਕਰਕੇ ਸਾਨੂੰ ਵੋਟ ਪਾ ਰਹੇ ਹੈ।
ਬੀਬੀ ਜਗੀਰ ਕੌਰ ਹੋਣਾ ਵਾਲਾ ਇਸ਼ੂ ਸੀ, ਉਹਨੂੰ ਲੈ ਕੇ ਉਹਨਾਂ ਦਾ ਹਾਲਾਂਕਿ ਬਿਆਨ ਆ ਗਿਆ ਇਹਦੇ ਤੇ, ਉਹਨਾਂ ਨੇ ਕਿਹਾ ਕਿ ਚੰਨੀ ਮੇਰੇ ਭਰਾ ਨੇ। ਮੇਰੇ ਨਾਲ ਵੀ ਫੋਨ ਤੇ ਉਹਨਾਂ ਦੀ ਗੱਲਬਾਤ ਹੋਈ, ਉਹ ਕਹਿੰਦੇ ਕਿ ਚਰਨਜੀਤ ਸਿੰਘ ਚੰਨੀ ਹੋਣਾ ਨੇ ਮੇਰੇ ਭਰਾ ਵਾਲਾ ਹੀ ਰੋਲ ਸੀਗਾ, ਕਹਿੰਦੇ ਮੇਰੇ ਆ ਕੇ ਪੈਰੀਂ ਹੱਥ ਲਾਇਆ ਉਹਨਾਂ ਨੇ, ਸਤਿਕਾਰ ਦੇ ਨਾਲ ਮੇਰੇ ਹੱਥ ਉਹਨਾਂ ਨੇ ਫੜ ਕੇ, ਕਹਿੰਦੇ ਵੱਡੀ ਭੈਣ ਤਰ੍ਹਾਂ ਉਹਨਾਂ ਨੇ ਮੈਨੂੰ ਸਤਿਕਾਰ ਦਿੱਤਾ। ਪਰ ਤੁਹਾਡੇ ਵਿਰੋਧੀ ਤੁਹਾਡੇ ਤੇ ਬਹੁਤ ਨਜ਼ਰ ਟਿਕਾ ਕੇ ਬੈਠੇ ਹੋਏ ਆ, ਕਹਿੰਦੇ ਕਿ ਕੋਈ ਇਸ ਚੀਜ਼ ਨੂੰ ਵੀ ਬਹੁਤ ਬੁਰੇ ਤਰੀਕੇ ਨਾਲ ਟਰੋਲ ਕੀਤਾ ਕਿ ਚੰਨੀ ਹੋਣਾ ਦੀ ਇਮੇਜ ਨੂੰ ਡੈਂਟ ਪਾਵੇ। ਉਹ ਤਾਂ ਮੈਨੂੰ ਲੱਗਦਾ ਬੀਬੀ ਜਗੀਰ ਕੌਰ ਹੋਣਾ ਦਾ ਸ਼ਾਇਦ ਧੰਨਵਾਦ ਵੀ ਕਰਨਾ ਚਾਹੀਦਾ ਕਿ ਉਹਨਾਂ ਨੇ ਸਟੈਂਡ ਲੈ ਲਿਆ।
ਇਸ ਤਰ੍ਹਾਂ ਹੈ ਕਿ ਬੀਬੀ ਜਗੀਰ ਕੌਰ ਜੀ ਮੈਨੂੰ ਜਦੋਂ ਮਿਲੇ, ਉਹ ਇੱਕ ਧਾਰਮਿਕ ਸ਼ਖਸੀਅਤ ਹੈ, SGPC ਦੇ ਪ੍ਰਧਾਨ ਰਹੇ ਹੈ, ਮੇਰਾ ਉਹਨਾਂ ਦਾ, ਮੇਰੇ ਤੋਂ ਵੱਡੇ ਵੀ ਹੈ, ਮੇਰਾ ਫਰਜ਼ ਬਣਦਾ ਸੀ ਮੈਂ ਉਹਨਾਂ ਦਾ ਸਤਿਕਾਰ ਕਰਾਂ। ਮੈਂ ਉਹਨਾਂ ਦੇ ਝੁੱਕ ਕੇ ਉਹਨਾਂ ਦੇ ਹੱਥਾਂ ਨੂੰ ਆਪਣੇ ਮੱਥੇ ਨਾਲ ਲਗਾਇਆ ਅਤੇ ਉਹਨਾਂ ਨੂੰ ਸਤਿਕਾਰ ਦਿੱਤਾ। ਹਮੇਸ਼ਾ ਹੀ ਜਦ ਵੀ ਮੈਨੂੰ ਉਹ ਮਿਲਦੇ, ਮੈਂ ਉਹਨਾਂ ਨੂੰ ਸਤਿਕਾਰ ਦਿੰਦਾ। ਲੇਕਿਨ ਇਹ ਕੁਛ ਗਲਤ ਸੋਚ ਦੇ ਅਨਸਰ ਬੰਦੇ ਆ ਜਿਹੜੇ ਖਾਸ ਤੌਰ 'ਤੇ ਝਾੜੂ ਵਾਲੇ ਹੈ, ਜਿਨ੍ਹਾਂ ਨੇ ਇੱਕ ਅੱਛੇ ਰਿਸ਼ਤੇ ਨੂੰ, ਇੱਕ ਐਡੀ ਬੜੀ ਸ਼ਖਸੀਅਤ ਦੇ ਸਤਿਕਾਰ ਨੂੰ ਗਲਤ ਤਰੀਕੇ ਦੇ ਨਾਲ ਪੇਸ਼ ਕੀਤਾ। ਔਰ ਇਹਨਾਂ ਦੀ ਜਿਹੜੀ ਮਹਿਲਾ ਕਮਿਸ਼ਨ ਦੀ ਚੇਅਰਮੈਨ ਆ, ਉਹਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ। ਉਹ ਇੱਕ ਲੇਡੀ ਹੈ, ਉਹ ਕਿਸ ਤਰੀਕੇ ਦੇ ਨਾਲ ਰਾਜਨੀਤਿਕ ਹੱਥਾਂ 'ਚ ਖੇਲਦੀ ਹੈ। ਇਸ ਗੱਲ ਨੂੰ ਲੋਕਾਂ ਨੇ ਬਹੁਤ ਬੁਰਾ ਬਣਾਇਆ ਕਿ ਤੁਸੀਂ ਜਿਹੜਾ ਸਤਿਕਾਰ ਵਾਲੀ ਚੀਜ਼ ਹੈ ਉਸ ਨੂੰ ਕਿਸ ਤਰੀਕੇ ਨਾਲ ਪੇਸ਼ ਕੀਤਾ ਹੈ।
ਜਲੰਧਰ ਦੇ ਹਰੇਕ ਪਾਰਟੀ ਦਾ ਕੈਂਡੀਡੇਟ ਆਪੋ ਆਪਣਾ ਦਾਅਵਾ ਕਰਦਾ ਕਿ ਅਸੀਂ ਬੈਸਟ ਹਾਂ, ਕਹਿੰਦੇ ਵੀ are the best. ਔਰ ਉੱਥੇ ਹੀ ਹੁਣ ਰਿੰਕੂ ਹੁਣੀ ਉਹਨਾਂ ਨੇ ਤਾਂ ਨਾਅਰਾ ਵੀ ਦਿੱਤਾ, ਕਹਿੰਦੇ ਕਿ ਜਲੰਧਰ ਦਾ ਵਿਕਾਸ ਕਰਾਉਣਾ ਤਾਂ ਮੋਦੀ ਹੈ। ਔਰ ਤੁਸੀਂ ਆਪਣੇ ਆਪ ਨੂੰ ਉਹਨਾਂ ਦੇ ਵਿੱਚੋਂ ਕਿਵੇਂ ਬੈਸਟ ਗਿਣਾਉਂਦੇ ਹੋ, ਜਾਂ ਲੋਕ ਚਰਨਜੀਤ ਚੰਨੀ ਤੇ ਤੁਹਾਨੂੰ ਕਿਉਂ ਲੱਗਦਾ ਕਿ ਕਿਹੜੀਆਂ ਗੱਲਾਂ ਕਰਕੇ ਭਰੋਸਾ ਕਰਨਗੇ? ਕਿ ਤੁਹਾਡੇ ਕੋਲੇ ਜਿਹੜਾ 3 ਮਹੀਨਿਆਂ ਦਾ ਤੁਹਾਡਾ ਕਾਰਜਕਾਲ ਹੈ ਉਹ ਦੇਖ ਕੇ ਲੋਕ ਤੁਹਾਡੇ ਤੇ ਇਤਬਾਰ ਕਰਨਗੇ, ਜਾਂ ਹੁਣ ਤੁਹਾਡੀ ਜਿਹੜੀ ਲੋਕਾਂ ਦੇ ਵਿੱਚ ਜਾ ਰਹੇ ਹੋ, ਵਿਚਰਨ ਦੇ ਤਰੀਕੇ ਕਰਕੇ ਲੋਕ ਯਕੀਨ ਕਰਨ?
10 ਸਾਲ ਮੋਦੀ ਜੀ ਇੱਥੇ ਸੀਗੇ, 10 ਸਾਲ 'ਚ ਕਿਉਂ ਨਹੀਂ ਜਲੰਧਰ ਦੇਖਿਆ ਉਹਨਾਂ ਨੂੰ, ਕਿਉਂ ਨਹੀਂ ਪੰਜਾਬ ਦੇਖਿਆ? ਇੱਕ ਵੀ ਕੋਈ ਕੰਮ ਉਹ ਜਲੰਧਰ ਦਾ ਜਾਂ ਪੰਜਾਬ ਦਾ ਗਿਣਾ ਦੇਣ ਜਿਹੜਾ ਮੋਦੀ ਸਾਹਿਬ ਨੇ ਪੰਜਾਬ ਵਾਸਤੇ ਜਾਂ ਖਾਸ ਤੌਰ 'ਤੇ ਜਲੰਧਰ ਵਾਸਤੇ ਕੀਤਾ ਹੋਵੇ। ਜਿਹੜਾ 10 ਸਾਲ ਨਹੀਂ ਕੁਛ ਕਰ ਸਕਿਆ, ਉਹ ਹੁਣ ਅਗਲੇ ਸਾਲਾਂ 'ਚ ਕਿਆ ਕਰੇਗਾ? ਇਹ 2 ਸਾਲ ਦੇ ਆਏ ਵੇ ਹੈ ਝਾੜੂ ਵਾਲੇ, ਇਹਨਾਂ ਨੇ ਨਸ਼ੇ ਫੈਲਾਉਣ ਦੀ ਜਾਂ ਤੋਂ ਬਿਨਾਂ, ਇਹਨਾਂ ਨੇ ਇੱਥੇ ਲਾਟਰੀਆਂ ਚਲਾਉਣ ਦੀ ਬਿਨਾਂ, ਇਹਨਾਂ ਨੇ ਦੜਾ ਸੱਟਾ ਚਲਾਉਣ ਦੀ ਬਿਨਾਂ ਕੋਈ ਕੰਮ ਨਹੀਂ ਕੀਤਾ। ਇਸ ਕਰਕੇ ਲੋਕ ਇਹਨਾਂ ਨੂੰ ਰਿਜੈਕਟ ਕਰ ਚੁੱਕੇ ਕਰਨਗੇ। ਤੁਸੀਂ ਇਹ ਦੇਖੋ ਕਿ ਕੋਈ ਪਿੰਡ ਇੱਕ ਦੱਸ ਦੇਣ ਜਿਹਨੂੰ 5 ਰੁਪਈਏ ਵੀ ਦਿੱਤੇ ਹੋਣ ਝਾੜੂ ਵਾਲਿਆਂ ਨੇ ਪਿਛਲੇ 2 ਸਾਲਾਂ 'ਚ। ਜੇ ਨਹੀਂ ਦਿੱਤੇ ਫਿਰ ਇਹਨਾਂ ਦਾ ਕਿਆ ਹੱਕ ਹੈ ਵੋਟ ਦਾ?
ਉਹ ਕਹਿੰਦੇ ਕਿ ਅਸੀਂ ਤਾਂ ਗਰਾਊਂਡ ਤੇ ਜਾ ਰਹੇ ਹਾਂ, ਦੇਖੋ ਸਾਰੇ ਪਾਸੇ ਖੁਸ਼ੀਆਂ ਖੁਸ਼ੀਆਂ ਹੋ ਰਹੀਆਂ ਨੇ, ਸਾਰੇ ਲੋਕ ਕਹਿ ਰਹੇ ਆ ਕਿ ਜੀ ਬਹੁਤ ਵਧੀਆ ਕੰਮ ਕਰਤਾ। ਇਸ ਤਰ੍ਹਾਂ ਦਾ ਕਲੇਮ ਭਗਵੰਤ ਮਾਨ ਵੀ ਕਰਦੇ ਆ, ਆਮ ਆਦਮੀ ਪਾਰਟੀ ਵੀ ਕਰਦੀ ਹੈ ਲਗਾਤਾਰ।
ਕਰ ਕਿਆ ਦਿੱਤਾ, ਕਰਿਆ ਕਿਆ, ਕਿਹੜੇ ਪਿੰਡ ਨੂੰ ਗ੍ਰਾਂਟ ਦਿੱਤੀ ਹੈ? ਮੈਂ ਆਖਰ ਪਿੰਡ ਨੂੰ ਪੈਸੇ ਦੋਗੇ ਤਾਂ ਹੀ ਡਿਵੈਲਪਮੈਂਟ ਹੋਣੀ ਪਿੰਡ ਦੀ। ਕਿਹੜੇ ਪਿੰਡ ਨੂੰ ਦਿੱਤੀ? ਕਿਹੜਾ ਸਕੂਲ ਲਿਆਏ ਇੱਥੇ, ਕਿਹੜਾ ਕਾਲਜ ਖੋਲ੍ਹਿਆ ਇਹਨਾਂ ਨੇ, ਕਿਹੜੀ ਯੂਨੀਵਰਸਿਟੀ ਖੋਲ੍ਹੀ, ਕਿਹੜਾ ਹਸਪਤਾਲ ਇੱਥੇ ਲਿਆਂਦਾ ਇਹਨਾਂ ਨੇ? ਸੋ ਇਹ ਹਵਾ ਦੇ ਵਿੱਚ ਗੱਲਾਂ ਨਹੀਂ ਚੱਲਣੀਆਂ, ਲੋਕਾਂ ਨੇ ਅਸਲੀਅਤ ਪਰ ਜਾਣਾ ਅਤੇ ਅਸਲੀਅਤ ਦੇ ਵਿੱਚ ਇਹ ਸਿਰਫ ਨੌਟੰਕੀਆਂ ਕਰਦੇ, ਡਰਾਮੇ ਕਰਦੇ ਹੈ ਅਤੇ ਅਸਲੀਅਤ ਕੋਈ ਨਹੀਂ ਕਰਦੇ। ਹੁਣ ਆਹ ਕੇਜਰੀਵਾਲ ਨੂੰ ਲਿਆਏ ਆ, 2 ਕੁ ਦਿਨ ਹੋ ਗਏ, ਕਹਿੰਦੇ ਜੀ ਇਹ ਜੇਲ੍ਹ 'ਚੋਂ ਆਇਆ। ਵੀ ਕੋਈ ਜੰਗ ਜਿੱਤ ਕੇ ਆਇਆ ਇਹ? ਕਿਆ ਕਰਕੇ ਆਇਆ ਮੈਨੂੰ ਦੱਸੋ।
ਕੇਜਰੀਵਾਲ ਦਾ ਬਿਆਨ ਸੀਗਾ, ਮੈਂ ਉਹ ਵੀ ਕੋਟ ਕਰ ਦਿੰਦਾ। ਉਹ ਕਹਿੰਦੇ ਕਿ ਭਾਈ ਤੁਸੀਂ ਇੰਡੀਆ ਅਲਾਇੰਸ ਦੀ ਸਰਕਾਰ ਬਣਾਓ, ਨਹੀਂ ਤਾਂ ਫਿਰ ਜੇ ਇਹਨਾਂ ਨੂੰ ਵੋਟਾਂ ਪਾਤੀਆਂ ਤਾਂ ਮੈਨੂੰ ਤਾਂ ਜੇਲ੍ਹ ਜਾਣਾ ਪੈਣਾ। ਇਲੈਕਸ਼ਨ ਕਹਿੰਦੇ ਮੈਂ ਰਿਜ਼ਲਟ ਜੇਲ੍ਹ 'ਚ ਦੇਖੂੰਗਾ, ਜੇ ਤੁਹਾਡੀ ਵੋਟ ਮੋਦੀ ਦੇ ਖਿਲਾਫ ਪੈ ਗਈ ਤਾਂ ਮੈਂ ਜੇਲ੍ਹ 'ਚੋਂ ਬਾਹਰ ਆ ਜਾਊਂਗਾ। ਇਸ ਤਰ੍ਹਾਂ ਦੀ ਗੱਲ ਕਹਿੰਦੇ। ਔਰ ਫੋਟੋ ਵੀ ਹੁਣ ਤਾਂ ਹੋਰਡਿੰਗਸ ਤੇ ਕੇਜਰੀਵਾਲ ਦੀ ਲੱਗੀ ਹੋਈ ਹੈ ਜਿਹਤੇ ਜੇਲ੍ਹ ਦੀਆਂ ਸਲਾਖਾਂ ਵਾਲੀ।
ਮੈਂ ਪੁੱਛਦਾ ਵੀ ਕੋਈ ਜੰਗ ਜਿੱਤ ਕੇ ਆਇਆ? ਮੈਂ ਇਹ ਪੁੱਛਦਾ ਕਿ ਜੇਲ੍ਹ 'ਚ ਜਾਣਾ ਜੇ ਤੈਂ ਭਾਈ ਤਾਂ ਆਪਣੇ ਗਲਤ ਕੰਮਾਂ ਕਰਕੇ ਜਾਣਾ, ਤਾਂ ਉਹਦਾ ਤੈਨੂੰ ਜਾਣਾ ਹੀ ਪੈਣਾ, ਸਰਕਾਰ ਜਿਹੜੀ ਮਰਜ਼ੀ ਬਣ ਜੇ, ਕਾਨੂੰਨ ਤਾਂ ਕਾਨੂੰਨ ਹੈ, ਉਹਨੇ ਤਾਂ ਆਪਣਾ ਰਸਤਾ ਲੈਣਾ। ਤੁਸੀਂ ਸਾਡੇ ਪੰਜਾਬ ਦਾ ਪੈਸਾ ਲੁੱਟਿਆ। ਅਜੇ ਤਾਂ ਪੰਜਾਬ ਦਾ ਸ਼ਰਾਬ ਦਾ ਘੁਟਾਲਾ ਖੁੱਲ੍ਹਣਾ, ਜਿੱਦਣ ਉਹ ਖੁੱਲ੍ਹੇਗਾ ਤਾਂ ਇਹ ਬਾਕੀ ਵਾਲੇ ਵੀ ਜਾਣੇ ਆ ਜਿਹੜੀ ਲਾਣਾ ਪਿੱਛੇ ਫਿਰਦਾ। ਔਰ ਇਹਨਾਂ ਨੇ ਸਾਡੇ ਪੰਜਾਬ ਦਾ ਪੈਸਾ ਜਹਾਜ਼ਾਂ ਦੇ ਧੂੰਏਂ 'ਚ ਹੰਢਾ ਤਾ, ਇਹਨਾਂ ਨੇ ਸਾਡੇ ਪੰਜਾਬ ਦਾ ਪੈਸਾ ਅਖਬਾਰਾਂ ਦੀ ਐਡਵਰਟਾਈਜ਼ਮੈਂਟ 'ਚ ਹੰਢਾ ਤਾ। 80,000 ਕਰੋੜ ਰੁਪਏ ਦਾ ਕਰਜ਼ਾ ਲਿਆ, ਲੇਕਿਨ ਗਰਾਊਂਡ 'ਤੇ ਲੋਕਾਂ ਦੇ ਵਿੱਚ 5 ਰੁਪਈਏ ਨਹੀਂ ਲੱਗੇ, ਨਾ ਕਿਸੇ ਨੂੰ ਮਿਲੇ। ਸੜਕਾਂ ਦਾ ਉਹ ਬੁਰਾ ਹਾਲ ਹੈ ਜਿਹੜਾ ਕੋਈ ਬੰਦਾ ਕਈ ਵਾਰ ਜੀਅ ਕਰਦਾ ਇੱਥੇ ਏਰੀਆ ਦੇ ਵਿੱਚ ਕਰਤਾਰਪੁਰ ਔਰ ਆਦਮਪੁਰ ਚਲੇ ਜਾਓ ਕਿ ਤੁਰ ਕੇ ਚੱਲ ਪਓ।
ਲੇਕਿਨ ਗੱਡੀ 'ਚ ਨਾ ਜਾਓ। ਸੋ ਤੁਹਾਡਾ ਬਹੁਤ ਧੰਨਵਾਦ, ਮਿਹਰਬਾਨੀ।
Thank you sir, ਬਹੁਤ ਧੰਨਵਾਦ ਸਮਾਂ। ਤਾਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਜਿਨ੍ਹਾਂ ਨੂੰ ਕਾਂਗਰਸ ਨੇ ਉਮੀਦਵਾਰ ਐਲਾਨਿਆ ਹੈ, ਜਲੰਧਰ ਤੋਂ ਇਲੈਕਸ਼ਨ ਲੜ ਰਹੇ ਨੇ ਔਰ ਲੋਕਾਂ ਦੇ ਵਿੱਚ ਲਗਾਤਾਰ ਵਿਚਰ ਰਹੇ। ਚਰਨਜੀਤ ਸਿੰਘ ਚੰਨੀ ਕਹਿ ਰਹੇ ਨੇ ਕਿ ਸਾਫ਼ ਤੌਰ ਤੇ ਲੋਕ ਮੈਨੂੰ ਸਪੋਰਟ ਕਰ ਰਹੇ ਆ, ਲੋਕ ਮੈਨੂੰ ਪਿਆਰ ਕਰ ਰਹੇ ਆ ਔਰ ਲੋਕ ਮੈਨੂੰ ਵੋਟਾਂ ਪਾ ਕੇ ਜਿਤਾਉਣਗੇ, ਇਸ ਤਰ੍ਹਾਂ ਦੀ ਗੱਲ ਕਹਿ ਰਹੇ। ਔਰ ਨਾਲ ਹੀ ਚਰਨਜੀਤ ਸਿੰਘ ਚੰਨੀ ਕਹਿ ਰਹੇ ਕਿ ਜਿਹੜੇ ਅਟਕੇ ਹੋਏ ਕੰਮ ਆ, ਜਿਹੜੇ ਕੰਮ ਨਹੀਂ ਹੋ ਪਾਏ ਜਲੰਧਰ ਦੇ, ਔਰ ਉਸ ਨੂੰ ਲੈ ਕੇ ਮੈਂ ਲੋਕਾਂ ਦੇ ਵਿੱਚ ਜਾ ਰਿਹਾ ਕਿ ਭਾਈ ਮੈਨੂੰ ਵੋਟਾਂ ਪਾ ਕੇ ਜਿਤਾਓ ਤਾਂ ਕਿ ਮੈਂ ਜਲੰਧਰ ਵਾਸੀਆਂ ਦਾ ਭਲਾ ਕਰ ਸਕਾਂ। ਕੈਮਰਾ ਪਰਸਨ ਜੀਤ ਦੇ ਨਾਲ ਵਿਕਰਮ ਸਿੰਘ, pro punjab TV, Jalandhar.